ਇਹ ਹਾਲ ਕਿਉਂ ਹੋਈ ਆ ਅਕਾਲੀ ਦਲ ਦੇ ਜਦੋਂ ਅਸੀਂ ਰੋਕਿਆ ਟੋਕਿਆ ਉਹਨਾਂ ਨੇ ਤਕਰੀਬ ਮੰਨੀ ਕਹਿੰਦੇ ਜੀ ਭਾਜਪੀ ਨੇ ਅਸੀਂ ਕਾਰ ਤਖਤ ਸਾਹਿਬ ਤੇ ਚਲੇ ਗਏ ਵੀ ਸਾਡੇ ਤੋਂ ਜੋ ਗਲਤੀਆਂ ਹੋਈਆਂ ਉਹਨਾਂ ਦੀ ਸਜ਼ਾ ਦਿਓ ਤੇ ਸਾਨੂੰ ਕਹਿੰਦੇ 나ਗਪੁਰਾਇ ਨੇ ਭੇਜ ਤੇ ਕਦੇ ਕਹਿੰਦੇ ਭਾਜਪੀ ਆਏ ਨੇ ਭੇਜ ਤੇ ਉਹ ਬਾਦਲ ਸਾਹਿਬ ਵਾਲੀ ਨਿੱਕਰ ਆ ਉਹ ਸਾਰਿਆਂ ਦੇ ਪਾ ਦਿੰਦੇ ਆ ਕਿ ਇੱਕੋ ਪ੍ਰਧਾਨ ਅਕਾਲੀ ਦਲ ਦਾ ਉਹੀ ਐਸਡੀਪੀਸੀ ਚਲਾਵੇ ਉਹੀ ਸਰਕਾਰ ਦਾ ਮੁੱਖ ਮੰਤਰੀ ਹੋਵੇ ਤਾਂ ਫਿਰ ਕਿਵੇਂ ਗੱਲ ਚੱਲੇਗੀ ਸੋ ਅਸੀਂ ਨਵਾਂ ਵਿਧਾਨ ਲਿਆ ਰਹੇ ਹਾਂ ਜਿਹਦੇ ਤਹਿਤ ਅਕਾਲੀ ਦਲ ਦਾ ਪ੍ਰਧਾਨ ਕੋਈ ਹੋਰ ਚੋਣ ਨਹੀਂ ਲੜ ਸਕੇਗਾ ਮੁੱਖ ਮੰਤਰੀ ਨਹੀਂ ਬਣ ਸਕੇਗਾ ਤਾਂ ਕਿ ਜਥੇਬੰਦੀ ਤਾਂ ਬਚੀ ਰਹੇ ਅੱਜ ਅਕਾਲੀ ਦਲ ਦੇ ਮਰਨ ਦਾ ਵੱਡਾ ਕਾਰਨ ਹੋਇਆ ਤੇ ਲਗਾਤਾਰ 10 ਸਾਲ ਸਰਕਾਰਾਂ ਚੱਲਣ ਕਰਕੇ ਸਾਡੀ ਜਥੇਬੰਦੀ ਖਤਮ ਹੋ ਗਈ ਹਲਕਾ ਇੰਚਾਰਜ مالک ਬਣਾ ਤੇ ਹਲਕਾ ਇੰਚਾਰਜਾਂ ਦੀਆਂ ਜ਼ਗੀਰਾਂ ਹੋ ਗਈਆਂ ਤੇ ਵਰਕਰ ਨਿਰਾਸ਼ ਹੋ ਗਿਆ ਵਰਕਰ ਪਾਰਟੀ ਤੋਂ ਟੁੱਟ ਗਿਆ ਇਸ ਕਰਕੇ ਕਾਦੀਦਾਰ ਕਮਜ਼ੋਰ ਹੋਇਆ ਤਾਂ ਮੁੜ ਕੇ ਕਮਜ਼ੋਰ ਨਾ ਹੋਵੇ ਇਹਦੀ ਸਾਨੂੰ ਪੂਰੀ ਚੌਕਸੀ ਆ ਇਹਦੇ ਲਈ ਅਸੀਂ ਪੂਰੀ ਤਰ੍ਹਾਂ ਫਿਕਰਮੰਦਾਂ ਕਿ ਅੱਗੇ ਲਈ ਐਸੇ ਬੰਦ ਨੂੰ ਬਣੇ ਜਾਣ ਕਿ ਮੁੜ ਕੇ ਇੱਕ ਬੰਦਾ ਜਿਹੜਾ ਉਹ ਡਿਕਟੇਟਰ ਨਾ ਬਣ ਸਕੇ ਇੱਕ ਬੰਦੇ ਕੋਲ ਤਾਕਤ ਨਾ ਹੋ ਸਕੇ ਸਾਡੇ ਪਛੋਕੜ ਦੇ ਵਿੱਚ ਜਿਹੜੀ ਕਲੈਕਟਿਵ ਮਿਊਚ ਲੀਡਰਸ਼ਿਪ ਸਾਡੇ ਆਗੂਆਂ ਨੇ ਦਿੱਤੀ ਸੀ ਇਕੱਠੇ ਹੋ ਕੇ ਸਾਡੇ ਆਗੂ ਸਲਾਹ ਕਰਦੇ ਸੀ ਫੈਸਲੇ ਕਰਦੇ ਸੀ ਤੇ ਪੰਥਰਾਂ ਦੇ ਪਿੱਛੇ ਚੱਲਦਾ ਸੀ ਉਸ ਤਰ੍ਹਾਂ ਦੀ ਲੀਡਰਸ਼ਿਪ ਹਾਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੇਣੀ ਚਾਹੁੰਦੇ ਆ ਆ ਜਿਹੜਾ ਬਾਣੀਆਂ ਦਾ ਮਸਲਾ ਚੱਲ ਰਿਹਾ ਇਹ ਬਾਣੀਆਂ ਦੇ ਮਸਲੇ ਲਈ ਮਾਲ ਸਾਡੇ ਡੈਮਾਂ ਤੇ ਸਾਡੀ ਪਰਮਾਨੈਂਟ ਮੈਂਬਰਸ਼ਿਪ ਸੀ ਸਾਡੀ ਉਹ ਖੋ ਲਈ ਪੰਜਾਬ ਦੀ ਇੱਕ ਚਿੱਠੀ ਕੇਂਦਰ ਸਰਕਾਰ ਕੋਲ ਨਹੀਂ ਪਹੁੰਚੀ ਪੰਜਾਬ ਦਾ ਵਜ਼ੀਰ ਨਹੀਂ ਗਿਆ ਮੰਤਰੀ ਨਹੀਂ ਗਿਆ ਸੈਕਟਰੀ ਨਹੀਂ ਗਿਆ ਕਿ ਸਾਡੇ ਨਾਲ ਧੱਕਾ ਕਿਉਂ ਕਰਦੇ ਹੋ ਚੰਡੀਗੜ੍ਹ ਦਾ ਹਿੱਸਾ ਖੋ ਕੇ ਲੈਣ ਲੱਗੇ ਕੋਈ ਬੋਲਿਆ ਨਹੀਂ ਚੰਡੀਗੜ੍ਹ ਵਿੱਚ ਤੋਂ ਮਲਾਜਮ ਖੋਲੇ ਕੋਈ ਬੋਲਿਆ ਨਹੀਂ ਪੰਜਾਬ ਲਾਹਵਾਰਤ ਹੋਇਆ ਪਿਆ ਵਾਲੀ ਵਾਰ ਜੇ ਕੋਈ ਨਹੀਂ ਆ ਜਿਹੜੀ ਹਿੰਮਤ ਪਈ ਭਾਵੇਂ ਕੱਲ ਪਰਸ ਸਰਪਾਰਟੀ ਮੀਟਿੰਗ ਬੁਲਾਈ ਪਰ ਸਰਪਾਰਟੀ ਮੀਟਿੰਗ ਬੁਲਾਈ ਚਲੋ ਚੰਗਾ ਕੀਤਾ ਪਰ ਉਹ ਤੋਂ ਪਹਿਲਾਂ 4000 ਕਿਓਸਕ ਪਾਣੀ ਇਹ ਹੀ ਸਰਕਾਰ ਸਾਡੀ ਪੰਜਾਬ ਦੀ ਕੁਝ ਦਿਨ ਪਹਿਲਾਂ ਦੇ ਕੇ ਹਟੀ ਆਦਾ ਪਿੱਥੋਂ ਮੈਂ ਧੰਨਵਾਦ ਕਰਨਾ ਕੁਝ ਆਫਸਰਾਂ ਦਾ ਜਿਨ੍ਹਾਂ ਨੇ ਜਗਾਇਆ ਇਹ ਸਰਕਾਰ ਨੂੰ ਚਲੋ ਜਾਗੀ ਦੇਰ ਆਇ ਦਰੁਹਤਾਏ ਤੇ ਜਾਗਣ ਤੋਂ ਬਾਅਦ ਅੱਜ ਜੋ ਪੰਜਾਬ ਇਕੱਠਾ ਹੋਇਆ ਕਾਸ਼ ਜੇ ਉਸ ਦਿਨ ਇਕੱਠਾ ਹੋ ਜਾਂਦਾ ਜੇ ਉਸ ਦਿਨ ਸਥਾਈ ਮੈਂਬਰਸ਼ਿਪ ਕੋਈ ਸੀ ਤਾਂ ਸ਼ਾਇਦ ਹਿੰਮਤ ਨਾ ਪੈਂਦੀ ਤਾਂ ਲੋਕ ਕਹਿੰਦੇ ਸੀ ਚੰਗੇ-ਚੰਗੇ ਕਹਿੰਦੇ ਸੀ ਕਿ ਸਿੰਘ ਸਹਿਬਾਨਾਂ ਅੱਜ ਕਿੱਥੇ ਜਾਣ ਸਿੰਘ ਸਹਿਬਾਂ ਜੁੜਤੇ ਨਹੀਂ ਕਰ ਸਕਦੇ ਸੁਖਵੀਰ ਦੇ ਸਾਹਮਣੇ ਕੋਈ ਗੱਲ ਕਰਨ ਦੀ ਪਰ ਮੈਂ ਬਾਹਰੇ ਜਾਣਾ ਯਾਨੀ ਹਰਪ੍ਰੀਤ ਸਿੰਘ ਹੋਣਾ ਦੇ ਇਹਨਾਂ ਨੇ ਜੁਰਤ ਕੀਤੀ ਇਹਨਾਂ ਨੇ ਹਿੰਮਤ ਕੀਤੀ ਇਹਨਾਂ ਨੇ ਉਹ ਫੈਸਲੇ ਕਰਤੇ ਜਿਨ੍ਹਾਂ ਦੀ ਕਿਸੇ ਨੂੰ ਆਸ ਨਹੀਂ ਸੀ ਸੋ ਇਸ ਕਰਕੇ ਵੀਰੋ ਉਹ ਜਿਹੜੇ ਕਹਿੰਦੇ ਆ ਨਾ ਦੋਸ਼ ਲਾਉਂਦੇ ਨੇ ਮੈਂ ਕਿਹਾ ਜਿਹੜਾ ਚੂੜੀ ਵੱਢਦਾ ਉਸੇ ਤੇ ਚੀਕਦਾ ਗਾ ਦੋਸ਼ ਮੈਂ ਜਿਵੇਂ ਪਹਿਲਾਂ ਕਿਹਾ ਵੀ ਬਾਦਲ ਸਾਹ ਵਾਲੀ ਮਿਕਰ ਹਰੇਕ ਦੇ ਪਵਾ ਦਿੰਦੇ ਆ ਉਹ ਸੋਸ਼ਲ ਮੀਡੀਆ ਤੇ ਸੋ ਇਸ ਕਰਕੇ ਜਿਹੜਾ ਜੁਰਤ ਨਾਲ ਗੱਲ ਕਰੇਗਾ ਜਿਹੜਾ ਕਿਸੇ ਗਲਤ ਕੰਮ ਨੂੰ ਰੋਕੇਗਾ ਟੋਕੇਗਾ ਉਹਨਾਂ ਨੇ ਤਾਂ ਦੋਸ਼ ਲਾਉਣਾ ਹੀ ਲਾਉਣਾ ਸ਼ਰੋਮਣ ਅਕਾਲੀ ਦਾ ਨੇ ਸੂਬੇ ਦੇ ਵਿੱਚ ਕਿਸੇ ਟਾਈਮ 42% ਤੇ ਫਿਰ 36% ਰਹਿ ਗਿਆ ਫਿਰ 24% ਰਹਿ ਗਿਆ ਫਿਰ 18% ਰਹਿ ਗਿਆ ਆ ਫਿਰ ਪਿੱਛੇ ਦੇ 6% ਰਹਿ ਗਿਆ ਤੇ ਜਿਹੜੀਆਂ ਬਾਈ ਇਲੈਕਸ਼ਨਾਂ ਆਈਆਂ ਉਹਨਾਂ ਦਾ 0% ਰਹਿ ਗਿਆ ਸੋ ਇਸ ਕਰਕੇ ਸਾਡੇ ਸਿੰਘ ਸਹਿਬਾਨ ਨੇ ਜਾਇ ਕਹਿ ਲੋ ਕਿ ਅਸੀਂ ਲੋਕ ਜੋ ਸਾ ਸੁਖਵੀਰ ਸਿੰਘ ਬਾਦਲ ਦੇ ਨਾਲ ਰਹੇ ਅਸੀਂ ਮਹਿਸੂਸ ਕੀਤਾ ਕਿ ਇਤਿਹਾਸ ਸਾਡੇ ਤੋਂ ਜਵਾਬ ਮੰਗੇਗਾ ਲੋਕ ਸਾਡੇ ਤੋਂ ਜਵਾਬ ਮੰਗਣਗੇ ਇਹ ਹਾਲਤ ਕਿਉਂ ਹੋਈ ਆ ਅਕਾਲੀ ਦਲ ਦੀ ਜਦੋਂ ਅਸੀਂ ਰੋਕਿਆ ਟੋਕਿਆ ਉਹਨਾਂ ਨੇ ਤਕਰੀਬ ਮੰਨੀ ਕਹਿੰਦੇ ਜੀ ਭਾਜਪਾ ਨੇ ਅਸੀਂ ਕਾਰ ਤੱਕ ਸਾਹਿਬ ਤੇ ਚਲੇ ਗਏ ਵੀ ਸਾਡੇ ਤੋਂ ਜੋ ਗਲਤੀਆਂ ਹੋਈਆਂ ਉਹਨਾਂ ਦੀ ਸਜ਼ਾ ਦਿਓ ਤੇ ਸਾਨੂੰ ਕਹਿੰਦੇ 나ਗਪੁਰਾਇ ਨੇ ਭੇਜਤੇ ਕਦੇ ਕਹਿੰਦੇ ਬੀਜੇਪੀ ਆਏ ਨੇ ਭੇਜਤੇ ਉਹ ਬਾਦਲ ਸਾਹਿਬ ਵਾਲੀ ਨਿਕਰ ਆ ਉਹ ਸਾਰਿਆਂ ਦੇ ਪਾਉ ਦਨੇ ਆ ਸੋ ਇਸ ਕਰਕੇ ਸਿੰਘ ਸਾਹਿਬਾਨ ਨੇ 2 ਦਸੰਬਰ ਨੂੰ 2024 ਨੂੰ ਅਹਿਸਾਸ ਕੀਤਾ ਕਿ ਜੇ ਪਾਂਥ ਦੀ ਜਥੇਬੰਦੀ ਸ਼ਰੋਮਣੀ ਅਕਾਲੀ ਦਲ ਨੂੰ ਬਚਾਉਣਾ ਤਾਂ ਇਹਦੇ ਲਈ ਮੋੜ ਸਿਰ ਦਿੱਤੀ ਨਹੀਂ ਨਰੋ ਉਹਨਾਂ ਲੋਕਾਂ ਨੂੰ ਜਿਮੇਵਾਰੀ ਸਾਬੀ ਜਾਵੇ ਜਿਨ੍ਹਾਂ ਤੇ ਕੋਈ ਉਂਗਲ ਨਾ ਠਾ ਸਕੇ ਸੋ 7 ਮੈਂਬਰ ਦੀ ਕਮੇਟੀ ਬਣਾਈ ਦੋ ਭਾਵੇਂ ਅਸਤੀਫਾ ਦੇ ਕੇ ਚਲੇ ਗਏ ਪਰ ਪੰਜ ਮੈਂਬਰ ਜਿਹੜੇ ਅੱਜੋ ਭਾਰਤੀ ਮਹਿਮ ਨੂੰ ਚਲਾ ਰਹੇ ਨੇ ਮੈਂ ਉਹਨਾਂ ਨੂੰ ਧੰਨਵਾਦ ਕਰਦਾ ਕਿ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਸਿੰਘ ਸਾਹਿਬਾਨ ਦੇ ਹੁਕਮ ਦੀ ਪਾਲਣਾ ਲਈ ਪੰਜਾਬ ਦੇ ਵਿੱਚ ਇਹ ਭਾਰਤੀ ਮਹਿਮ ਨੂੰ ਸ਼ੁਰੂ ਕੀਤਾ ਸੋ ਵੀਰੋ ਅੱਜ ਜੋ ਪੰਜਾਬ ਦੇ ਹਾਲਾਤ ਨੇ ਉਹਨਾਂ ਹਾਲਾਤਾਂ ਤੇ ਨਜ਼ਰ ਮਾਰਦੇ ਲੋੜ ਆ ਕਿ ਪੰਜਾਬ ਦਾ ਕੋਈ ਬਾਲੀਬਾਰ ਨਹੀਂ ਰਿਹਾ ਆ ਜਿਹੜਾ ਪਾਣੀਆਂ ਦਾ ਮਸਲਾ ਚੱਲ ਰਿਹਾ ਇਹ ਪਾਣੀਆਂ ਦੇ ਮਸਲੇ ਲਈ ਮਾਲ ਸਾਡੇ ਡੈਮਾਂ ਤੇ ਸਾਡੀ ਪਰਮਾਨੈਂਟ ਮੈਂਬਰਸ਼ਿਪ ਸੀ ਸਾਡੀ ਉਹ ਖੋਲੀ ਪੰਜਾਬ ਦੀ ਇੱਕ ਚਿੱਠੀ ਕੇਂਦਰ ਸਰਕਾਰ ਕੋਲ ਨਹੀਂ ਪਹੁੰਚੀ ਪੰਜਾਬ ਦਾ ਵਜੀਰ ਨਹੀਂ ਗਿਆ ਮੰਤਰੀ ਨਹੀਂ ਗਿਆ ਸੈਕਟਰੀ ਨਹੀਂ ਗਿਆ ਕਿ ਸਾਡੇ ਨਾਲ ਧੱਕਾ ਕਿਉਂ ਕਰਦੇ ਹੋ ਚੰਡੀਗੜ੍ਹ ਦਾ ਹਿੱਸਾ ਖੋ ਕੇ ਲੈਣ ਲੱਗੇ ਕੋਈ ਬੋਲਿਆ ਨਹੀਂ ਚੰਡੀਗੜ੍ਹ ਵਿੱਚੋਂ ਮੁਲਾਜ਼ਮ ਖੋਲੇ ਕੋਈ ਬੋਲਿਆ ਨਹੀਂ ਪੰਜਾਬ ਲਾਹ-ਵਾਰਥ ਹੋਇਆ ਪਿਆ ਵਾਰੀ ਵਾਰ ਤੇ ਕੋਈ ਨਹੀਂ ਆ ਜਿਹੜੀ ਹਿੰਮਤ ਪਈ ਭਾਵੇਂ ਕੱਲ ਪਰसों ਸਰਪਾਰਟੀ ਮੀਟਿੰਗ ਬੁਲਾਈ ਪਰ ਸਰਪਾਰਟੀ ਮੀਟਿੰਗ ਬੁਲਾਈ ਚਲੋ ਚੰਗਾ ਕੀਤਾ ਪਰ ਉਹ ਤੋਂ ਪਹਿਲਾਂ 4000 ਕਿਓਸਕ ਪਾਣੀ ਇਹ ਹੀ ਸਰਕਾਰ ਸਾਡੀ ਪੰਜਾਬ ਦੀ ਕੁਝ ਦਿਨ ਪਹਿਲਾਂ ਦੇ ਕੇ ਹਟੀ ਆਦਾ ਪਿੱਥੋਂ ਮੈਂ ਧੰਨਵਾਦ ਕਰਨਾ ਕੁਝ ਆਫਸਰਾਂ ਦਾ ਜਿਨ੍ਹਾਂ ਨੇ ਜਗਾਇਆ ਇਹ ਸਰਕਾਰ ਨੂੰ ਚਲੋ ਜਾਗੇ ਦੇਰ ਆਏ ਦਰੋਹਤਾਏ ਤੇ ਜਾਗਣ ਤੋਂ ਬਾਅਦ ਅੱਜ ਜੋ ਪੰਜਾਬ ਇਕੱਠਾ ਹੋਇਆ ਕਾਸ਼ ਜੇ ਉਸ ਦਿਨ ਇਕੱਠਾ ਹੋ ਜਾਂਦਾ ਜੇ ਇਸ ਦਿਨ ਸਥਾਈ ਮੈਂਬਰਸ਼ਿਪ ਖੋਹੀ ਸੀ ਸ਼ਾਇਦ ਹਿੰਮਤ ਨਾ ਪੈਂਦੀ 85 208500 ਤੁਸੀਂ ਪਾਣੀ ਖੋਣ ਦੀ ਜੇ ਚੰਡੀਗੜ੍ਹ ਦੇ ਇਲਾਕੇ ਖੋਣ ਵੇਲੇ ਇਕੱਠਾ ਹੁੰਦਾ 50 ਤਾਂ ਹਿੰਮਤ ਨਹੀਂ ਸੀ ਪੈਣੀ ਸਾਡੇ ਪਾਣੀਆਂ ਤੇ ਡਾਕੇ ਸਾਡੀ ਰਾਹਤਾਨੀ ਤੇ ਡਾਕੇ ਸਾਡੇ ਇਲਾਕਿਆਂ ਤੇ ਡਾਕੇ ਸੋ ਇਸ ਕਰਕੇ ਲੋੜ ਮਹਿਸੂਸ ਹੋ ਰਹੀ ਆ ਕਿ ਪੰਜਾਬ ਦਾ ਕੋਈ ਵਲੀਵਾਰ ਹੋਵੇ ਪੰਜਾਬ ਦਾ ਕੋਈ ਦਰਦ ਸੁਣਾਉਣ ਵਾਲਾ ਹੋਵੇ ਬਹੁਤ ਕੁਝ ਹੋ ਸਕਦਾ ਸਰਕਾਰਾਂ ਵਿੱਚ ਰਹਿ ਕੇ ਜੇ ਜੋੜਤੋ ਹੋਵੇ ਜੇ ਹਿੰਮਤ ਹੋਵੇ ਤਾਂ ਵੱਡੀਆਂ-ਵੱਡੀਆਂ ਸਰਕਾਰਾਂ ਆ ਕਹਿੰਦੇ ਆ ਨਰਿੰਦਰ ਮੋਦੀ ਦੇ ਸਾਹਮਣੇ ਕੋਈ ਬੋਲ ਨਹੀਂ ਸਕਦਾ ਮੈਂ ਛੇਕ ਹੀ ਨਹੀਂ ਮਾਰਦਾ ਮੈਂ ਪ੍ਰਮਾਤਪਾ ਨੂੰ ਡਰ ਕੇ ਕਹਿਣਾ ਜੇ ਤੁਸੀਂ ਮੈਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਇੱਥੋਂ ਨਾ ਭੇਜਦੇ ਅੱਜ ਤੁਸੀਂ ਜ਼ਮੀਨਾਂ ਦੇ ਮਾਲਕ ਨਹੀਂ ਸੀ ਹੋਣਾ 2014 ਦੇ ਵਿੱਚ ਲੈਂਡ ਐਕੁਇਜ਼ੀਸ਼ਨ ਐਕਟ ਲੈ ਕੇ ਆ ਰਹੇ ਸੀ ਮੈਂ ਮੋਦੀ ਸਾਹਿਬ ਦੇ ਸਾਹਮਣੇ ਗੱਲ ਪੈ ਗਿਆ ਵਜ਼ੀਰ ਦੇ ਮੈਨੂੰ ਕਹਿੰਦੇ ਐਮੈਂਡਮੈਂਟ ਵਾਪਸ ਲਾਓ ਸਰਕਾਰ ਦਾ ਐਮਪੀ ਐਮੈਂਡਮੈਂਟ ਨਹੀਂ ਪਾ ਸਕਦਾ ਆਯਾਲੀ ਸਾਹਿਬ ਤੇ ਝੁੰਡਾ ਸਾਹਿਬ ਬੈਠੇ ਨੇ ਐਮਐਲਏ ਇਹਨਾਂ ਨੂੰ ਪਤਾ ਰੂਲਿੰਗ ਪਾਰਟੀ ਦਾ ਐਮਐਲ ਪਾ ਨਹੀਂ ਸਕਦਾ ਮੈਂ ਪਾਤੀ ਬਾਦਨ ਸਾਹਿਬ ਦਾ ਫੋਨ ਆਇਆ ਸਮੀਰ ਜੀ ਦਾ ਆਇਆ ਮੈਂ ਮੈਲੀ ਬਾਉਸ ਲੰਦਾ ਆਖਰ ਮੈਂ ਬਾਉਸ ਨਾਲ ਲਈ ਬਿੱਲ ਬਾਉਸ ਲੈਣਾ ਪੈ ਗਿਆ ਆ ਨੈਸ਼ਨਲ ਵਾਟਰ ਟਰਮੀਨਲ ਨੇ ਆਉ ਲੱਗੇ ਸੀ ਲੋਕ ਸਭਾ ਚ ਪਾਸ ਕਰਤਾ ਆ ਪਿੱਛੇ ਦੇ 19 ਦੇ ਵਿੱਚ ਤੇ ਅਸੀਂ ਅੜ ਕੇ ਜਾ ਕੇ ਰਾਜ ਸਭਾ ਦੇ ਵਿੱਚ ਜਾ ਕੇ ਰੋਕਿਆ ਸੋ ਮੇਰਾ ਮਤਲਬ ਆਹਰ ਵੀਰੋ ਜਿਹਦੇ ਸਾਹਮਣੇ ਕੋਈ ਬੋਲਣ ਦੀ ਹਿੰਮਤ ਨਹੀਂ ਸੀ ਕਰਦਾ ਉਸੇ ਰਵੀਰ ਨੂੰ ਟੈਲੀਫੋਨ ਕਰਕੇ ਇਸੇ ਇਲਾਕੇ ਦੇ ਮੁੰਡੇ ਨਹਿਰ ਦੇ ਕੰਢੇ ਤੇ ਲਾ ਕੇ ਮਾਰ ਲੱਗੇ ਸੀ ਇੱਕ ਏ ਟੈਲੀਫੋਨ ਮੈਂ ਕੀਤਾ ਸੀ ਮੈਂ ਕਿਹਾ ਤੈਨੂੰ ਇਸੇ ਨਹਿਰ ਦੇ ਵਿੱਚ ਡੋਬ ਦੂੰਗਾ ਜੇ ਮੁੰਡੇ ਫੜ ਕੇ ਥਾਣੇ ਨਾ ਪਹੁੰਚਾਏ ਬਾਹਰ ਸਿਆਣ ਕੇ ਥਾਣੇ ਪਹੁੰਚਾਏ ਅੱਜ ਉਹਨਾਂ ਤੇ ਇੱਕ ਦਾ ਸ਼ਹੀਦ ਹੋ ਗਿਆ ਅੱਜ ਇੱਕ ਅਮਰੀਕਾ ਚ ਤੋ ਮੇਰਾ ਮਤਲਬ ਇਹ ਆ ਜੇ ਰਾਜ ਸ਼ਕਤੀ ਲੋਕਾਂ ਲਈ ਵਰਤੀ ਜਾਵੇ ਤਾਂ ਬਹੁਤ ਕੁਝ ਹੋਰਿਆ ਜਾ ਸਕਦਾ ਅੱਜ ਲੋੜ ਹੈ ਇੱਕ ਐਸਾ ਤਾਕਤਵਰ ਅਕਾਲੀ ਦਲ ਬਣਾਉਣ ਦੀ ਐਸੀ ਪੰਥ ਦੀ ਇੱਕ ਜਥੇਬੰਦੀ ਬਣਾਉਣ ਦੀ ਜਿਹੜੀ ਨਾ ਭੈਚਾਵੇ ਨਾ ਲਾਲਚ ਜਾਵੇ ਜਿਹੜੀ ਜੁਰਤ ਦੇ ਨਾਲ ਪੰਜਾਬੀਆਂ ਦੀ ਆਵਾਜ਼ ਬਣ ਸਕੇ ਜਿਸ ਤਰ੍ਹਾਂ ਦੀ ਤਵਕਕ ਜਿਸ ਤਰ੍ਹਾਂ ਦੀ ਆਂ ਪੰਜਾਬ ਦੇ ਲੋਕ ਅਕਾਲੀਆਂ ਤੇ ਕਰਦੇ ਨੇ ਉਸ ਤਰ੍ਹਾਂ ਦੀ ਆਸ ਤਵਕਕੋ ਨੂੰ ਪੂਰਾ ਕਰਨ ਲਈ ਮਾਨਜੋਗ ਸਿੰਘ ਸਹਿਬਾਨਾ ਨੇ ਇਹ ਪੰਜ ਮੈਂਬਰੀ ਕਮੇਟੀ ਦੀ ਡਿਊਟੀ ਲਈ ਕਿ ਤੁਸੀਂ ਪਿੰਡ-ਪਿੰਡ ਜਾ ਕੇ ਭਰਤੀ ਕਰੋ ਤੇ ਨਵਾਂ ਅਕਾਲੀ ਦਲ ਹੋਵੇ ਔਰ ਅਕਾਲੀ ਦਲ ਐਸਾ ਹੋਵੇ ਜਿਹੜੇ દોਸ਼ ਕਮੀਆਂ ਖਾਮੀਆਂ ਕਾਲੀਆਂ ਚ ਰਹੀਆਂ ਨੇ ਕਿ ਇੱਕੋ ਪ੍ਰਧਾਨ ਅਕਾਲੀ ਦਲ ਦਾ ਉਹੀ ਆਈਟੀਪੀਸੀ ਚਲਾਵੇ ਉਹੀ ਸਰਕਾਰ ਦਾ ਮੁੱਖ ਮੰਤਰੀ ਹੋਵੇ ਤਾਂ ਫਿਰ ਕਿਵੇਂ ਗੱਲ ਚੱਲੇਗੀ ਸੋ ਅਸੀਂ ਨਵਾਂ ਵਿਧਾਨ ਲਿਆ ਰਹੇ ਆ ਜਿਹਦੇ ਤਹਿਤ ਅਕਾਲੀ ਦਲ ਦਾ ਪ੍ਰਧਾਨ ਕੋਈ ਹੋਰ ਚੋਣ ਨਹੀਂ ਲੜ ਸਕੇਗਾ ਮੁੱਖ ਮੰਤਰੀ ਨਹੀਂ ਬਣ ਸਕੇਗਾ ਤਾਂ ਕਿ ਜਥੇਬੰਦੀ ਤਾਂ ਬਚੀ ਰਹੇ ਅੱਜ ਅਕਾਲੀ ਦਲ ਦੇ ਮਰਨ ਦਾ ਵੱਡਾ ਕਾਰਨ ਹੋਇਆ ਤੇ ਲਗਾਤਾਰ 10 ਸਾਲ ਸਰਕਾਰਾਂ ਚੱਲਣ ਕਰਕੇ ਸਾਡੀ ਜ세ਬੰਦੀ ਖਤਮ ਹੋ ਗਈ ਹਲਕਾ ਇੰਚਾਰਜ ਮਾਲਕ ਬਣਾ ਤੇ ਹਲਕਾ ਇੰਚਾਰਜਾਂ ਦੀਆਂ ਜ਼ਗੀਰਾਂ ਹੋ ਗਈਆਂ ਤੇ ਵਰਕਰ ਨਰਾਸ਼ ਹੋ ਗਿਆ ਵਰਕਰ ਪਾਰਟੀ ਤੋਂ ਟੁੱਟ ਗਿਆ ਇਸ ਕਰਕੇ ਕਾਲੀਦਾਰ ਕਮਜ਼ੋਰ ਹੋਇਆ ਸੋ ਮੁੜ ਕੇ ਕਮਜ਼ੋਰ ਨਾ ਹੋਵੇ ਇਹਦੀ ਸਾਨੂੰ ਪੂਰੀ ਚੌਕਸੀ ਆ ਇਹਦੇ ਲਈ ਅਸੀਂ ਪੂਰੀ ਤਰ੍ਹਾਂ ਫਿਕਰਮੰਦ ਆ ਕਿ ਅੱਗੇ ਲਈ ਐਸੇ ਬੰਦ ਨੂੰ ਬਣੇ ਜਾਂ ਕਿ ਮੁੜ ਕੇ ਇੱਕ ਬੰਦਾ ਜਿਹੜਾ ਉਹ ਡਿਕਟੇਟਰ ਨਾ ਬਣ ਸਕੇ ਇੱਕ ਬੰਦੇ ਕੋਲ ਤਾਕਤ ਨਾ ਹੋ ਸਕੇ ਸਾਡੇ ਪਛੋਕੜ ਦੇ ਵਿੱਚ ਜਿਹੜੀ ਕਲੈਕਟਿਵ ਲੀਡਰਸ਼ਿਪ ਸਾਡੇ ਆਗੂਆਂ ਨੇ ਦਿੱਤੀ ਸੀ ਇਕੱਠੇ ਹੋ ਕੇ ਸਾਡੇ ਆਗੂ ਸਲਾਹ ਕਰਦੇ ਸੀ ਫੈਸਲੇ ਕਰਦੇ ਸੀ ਤੇ ਪੰਥ ਉਨ੍ਹਾਂ ਦੇ ਪਿੱਛੇ ਚੱਲਦਾ ਸੀ ਉਸ ਤਰ੍ਹਾਂ ਦੀ ਲੀਡਰਸ਼ਿਪ ਪਾਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੇਣੀ ਚਾਹੁੰਦੇ ਹਾਂ ਆਉਣ ਵਾਲਾ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਹਾਜ ਸਾਹਮਣੇ ਨਜ਼ਰ ਆ ਰਿਹਾ ਅਸੀਂ ਮਹਿਸੂਸ ਕਰਦੇ ਹਾਂ ਕਿ ਕਿਸੇ ਢੜੇ ਦਾ ਕਿਸੇ ਦੀ ਸਪਾਰਸ਼ ਦਾ ਕਿਸੇ ਵੀ ਕੋਟੇ ਦਾ ਮੈਂਬਰ ਨਾ ਬਣੇ ਬਲਕੇ ਮੈਂਬਰ ਜਿਹੜਾ ਹੈ ਉਹਦਾ ਕਿਰਦਾਰ ਹੋਵੇ ਉਹਦਾ ਪਛੋਕੜ ਹੋਵੇ ਉਹਦੀ ਦਿਖ ਹੋਵੇ ਉਹਦੀ ਸੋਝ ਹੋਵੇ ਉਹਦੀ ਬਲਖਣ ਦਾ ਲੋਕਾਂ ਨੂੰ ਨਜ਼ਰ ਆਵੇ ਤਾਂ ਕਿ ਪੰਥ ਦੀਆਂ ਮਹਾਨ ਜਥੇਬੰਦੀਆਂ ਜਿਹੜੀਆਂ ਇੱਕ ਵਿਅਕਤੀਆਂ ਰਹਿ ਗਈਆਂ ਇੱਕ ਧੜੇਆਂ ਰਹਿ ਗਈਆਂ ਇੱਕ ਪਰਿਵਾਰ ਦੀਆਂ ਬਣ ਕੇ ਰਹਿ ਗਈਆਂ ਅਸੀਂ ਉਹਨਾਂ ਦੀ ਚੁੰਗਲ ਚੋਂ ਕੱਢ ਕੇ ਸਭ ਤੋਂ ਪਹਿਲਾ ਪ੍ਰੋਗਰਾਮ ਚਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੀਆਂ ਚੋਣਾਂ ਵਿੱਚ ਸਾਡਾ ਹੋਏਗਾ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵ ਉੱਤਮ ਨੂੰ ਬਹਾਲ ਰੱਖਣਾ ਸਾਡੀ ਅਕਾਲ ਤਖਤ ਸਾਹਿਬ ਦੀ ਸਰਵ ਉੱਤਮ ਨੂੰ ਬਹਾਲ ਰੱਖਦੇ ਹੋਏ ਚਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਜਿਹੜੀ ਪੰਥ ਦੀ ਜਮਾਤ ਹੈ ਉਹ ਜਮਾਤ ਨੂੰ ਅਸੀਂ ਪੰਥ ਦੀ ਜਮਾਤ ਬਣਾਉਣਾ ਉਹਨੂੰ ਰਾਸ ਦੀ ਚੁੰਗਲ ਤੋਂ ਕੱਢਣਾ ਉਹਨੂੰ ਧਾਰਮਿਕ શિક્ષਿੱਤਾਂ ਦੇ ਹਵਾਲੇ ਕਰਕੇ ਸਾਡਾ ਮਹਾਨ ਧਰਮ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਦਾ ਚਲਾਇਆ ਧਰਮ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਦਾ ਦਸ਼ਮੇਸ਼ ਪਿਤਾ ਦਾ ਇੱਕ ਸਿਰ ਤੇ ਆ ਖਾਲਸਾ ਇਹਨਾਂ ਪੰਥਕ ਸੰਸਥਾਵਾਂ ਤੋਂ ਸੇਰ ਲੈ ਕੇ ਪੰਥ ਦੀ ਸੇਵਾ ਕਰ ਸਕੇ ਨਿਰੋਜ ਪੰਥ ਦੀਆਂ ਜਥੇਬੰਦੀਆਂ ਜਥੇਬੰਦੀਆਂ ਬਣਾਉਣ ਲਈ ਅਸੀਂ ਉਸ ਚੁੰਗਲ ਤੋਂ ਕੱਢ ਕੇ ਆਜ਼ਾਦ ਕਰਨਾ ਸੁਤੰਤਰ ਕਰਨਾ ਯਾਨੀ ਹਰ ਪ੍ਰੇਸ਼ੀ ਦੀ ਮਾਂ ਜੋ ਜ세ਦਾਰ ਸਾਹਿਬ ਸਾਡੇ ਵਿੱਚ ਸ਼ੋਭਤ ਨੇ ਮੈਂ ਸਮਝਦਾ 23 ਤੋਂ ਵਧੀਆ ਸ਼ਖਸੀਅਤ ਸਾਡੇ ਸਾਹਮਣੇ ਇਹ ਤੋਂ ਵਧੀਆ ਇਨਸਾਨ ਸਾਡੇ ਸਾਹਮਣੇ ਜਿਨੇ ਕੋਈ ਲਾਲਤ ਨਹੀਂ ਲਾਲ ਤੇ ਟਕਰਾ ਤੇ ਦਬਾਅ ਟਕਰਾ ਤੇ ਹੋਂਦ ਦਾ ਲੋਕ ਕਹਿੰਦੇ ਸੀ ਚੰਗੇ ਚੰਗੇ ਕਹਿੰਦੇ ਸੀ ਕਿ ਸਿੰਘ ਸਹਿਬਾਨ ਅੱਜ ਕਿੱਥੇ ਜਾਣ ਸਿੰਘ ਸਹਿਬਾਂ ਜੁੜਤੇ ਨਹੀਂ ਕਰ ਸਕਦੇ ਸੁਖਵੀਰ ਦੇ ਸਾਹਮਣੇ ਕੋਈ ਗੱਲ ਕਰਨ ਦੀ ਪਰ ਮੈਂ ਵਾਰੇ ਜਾਣਾ ਯਾਨੀ ਹਰਪ੍ਰੀਤ ਸਿੰਘ ਹੋਣਾ ਦੇ ਇਹਨਾਂ ਨੇ ਜੁਰਤ ਕੀਤੀ ਇਹਨਾਂ ਨੇ ਹਿੰਮਤ ਕੀਤੀ ਇਹਨਾਂ ਨੇ ਉਹ ਫੈਸਲੇ ਕਰਤੇ ਜਿਨ੍ਹਾਂ ਦੀ ਕਿਸੇ ਨੂੰ ਆਸ ਨਹੀਂ ਸੀ ਸੋ ਇਸ ਕਰਕੇ ਵੀਰੋ ਉਹ ਜਿਹੜੇ ਕਹਿੰਦੇ ਆ ਨਾ ਦੋਸ਼ ਲਾਉਂਦੇ ਨੇ ਮੈਂ ਕਿਹਾ ਜਿਹੜਾ ਚੂੜੀ ਬਣਦਾ ਉਸੇ ਤੇ ਚੀਕਦਾ ਗਾ ਦੋਸ਼ ਮੈਂ ਜਿਵੇਂ ਪਹਿਲਾਂ ਕਿਹਾ ਵੀ ਬਾਦਲ ਸਾਹਿਬ ਵਾਲੀ ਮਿਕਰ ਹਰੇਕ ਦੇ ਪਵਾ ਦਿੰਦੇ ਆ ਉਸ ਸੋਸ਼ਲ ਮੀਡੀਆ ਤੇ ਸੋ ਇਸ ਕਰਕੇ ਜਿਹੜਾ ਜੁਰਤ ਨਾਲ ਗੱਲ ਕਰੇਗਾ ਜੇਰਾ ਕਿਸੇ ਗਲਤ ਕੰਮ ਨੂੰ ਰੋਕੇਗਾ ਟੋਕੇਗਾ ਉਹਨਾਂ ਨੇ ਤਾਂ ਦੋਸ਼ ਲਾਉਣਾ ਹੀ ਲਾਉਣਾ ਮਾਸਟਰ ਤਾਰਾ ਸਿੰਘ ਨੂੰ ਕਿਸੇ ਨੇ ਕਿਹਾ ਸੀ ਕਹਿੰਦੇ ਮਾਸਟਰ ਜੀ ਹਿੰਦ ਸਵਾਚਾਰ ਵਾਲੇ ਤੁਹਾਡੇ ਬੰਦੇ ਬਹੁਤ ਬੋਲਦੇ ਆ ਤੁਸੀਂ ਕੋਈ ਦਾ ਜਵਾਬ ਨਹੀਂ ਦਿੰਦੇ ਕਹਿੰਦੇ ਇੱਕ ਗੱਲ ਸਮਝ ਲਿਆ ਕਰੋ ਜਦੋਂ ਮੈਂ ਪੰਥ ਦੀ ਗੱਲ ਕਰਾਂ ਜਦੋਂ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਇਹ ਸਮਝ ਲਿਆ ਕਰੋ ਕਿ ਜਦੋਂ ਹਿੰਦ ਸਵਾਚਾਰ ਵਾਲੇ ਵਿਰੋਧ ਕਰਦੇ ਨੇ ਤੇ ਮੈਂ ਪੰਥ ਦੀ ਗੱਲ ਕਰ ਰਿਹਾ ਤੁਸੀਂ ਕਰਕੇ ਜਿਹੜਾ ਪੰਥ ਦੀ ਗੱਲ ਕਰੇਗਾ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਦੀ ਗੱਲ ਕਰੇਗਾ ਕੁਦਰਤੀ ਤੌਰ ਤੇ ਉਹਨਾਂ ਨੂੰ ਬੁਰਾ ਲੱਗੇਗਾ ਉਹ ਵਿਰੋਧ ਕਰਨਗੇ ਤੁਸੀਂ ਗੱਲ ਤੋਂ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ ਪਰ ਆਖਿਰ ਵਿੱਚ ਮੈਂ ਇੱਕੋ ਗੱਲ ਕਹਿ ਕੇ ਬੇਨਤੀ ਸਮਾਪਤ ਕਰਨੀ ਆ ਕਿਉਂਕਿ ਸਮਾਂ ਬਹੁਤ ਹੋ ਗਿਆ ਪਰ ਤੁਸੀਂ ਜਿਸ ਤਰ੍ਹਾਂ ਹਿੰਮਤ ਕੀਤੀ ਆ ਇਸ ਤਰ੍ਹਾਂ ਧੜੇਵੰਦੀ ਤੋਂ ਉੱਪਰ ਉੱਠ ਕੇ ਨਿਰੋਲ ਆਪਸੀ ਪਿਆਰ ਦਿਖਾ ਕੇ ਇਤਿਫਾਕ ਦਿਖਾ ਕੇ ਘਰ ਘਰ ਜਾ ਕੇ ਅਏ ਮਹਿਮਨوں ਆਪਾਂ ਨੇ ਹੋਰ ਲੰਬਨ ਕਰਨਾ ਤਾਂ ਕਿ ਆਉਣ ਵਾਲੇ